ਤੇ ਨਜਾਇਜ਼ ਸ਼ਰਾਬ ਖਿਲਾਫ ਰੇਡ ਕਰਨ ਗਏ ਪੁਲਿਸ ਮੁਲਾਜ਼ਮਾਂ ਤੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮਾਂ ਤੇ ਹਮਲਾ ਹੋਇਆ ਹੈ। ਜੀ ਹਾਂ, ਨਸ਼ਾ ਤਸਕਰਾਂ ਨੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮਾਂ ਤੇ ਜਾਨਲੇਵਾ ਹਮਲਾ ਕੀਤਾ। ਇਸ ਦੌਰਾਨ ਇੱਕ ਐਕਸਾਈਜ਼ ਵਿਭਾਗ ਦੇ ਮੁਲਾਜ਼ਮ ਦੇ ਸਿਰ 'ਚ ਇੱਟ ਮਾਰੀ ਗਈ, ਜਿਸ ਤੋਂ ਬਾਅਦ ਉਸ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਧਰ ਹੁਣ ਇਸ ਪੂਰੇ ਮਾਮਲੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜੋ ਕਿ ਖੁਦ ਐਕਸਾਈਜ਼ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਬਣਾਈ ਗਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਦੋਂ ਐਕਸਾਈਜ਼ ਵਿਭਾਗ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ ਇਲਾਕੇ 'ਚ ਪੁੱਛਗਿੱਛ ਕੀਤੀ ਜਾ ਰਹੀ ਸੀ ਤਾਂ ਕੁਝ ਨੌਜਵਾਨਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਕੁਝ ਮੁਲਾਜ਼ਮ ਭੱਜਦੇ ਵੀ ਨਜ਼ਰ ਆਏ।
ਪਹਿਲਾਂ
ਖੁੱਲ ਗਈ ਐਕਟਿਵਾ ਖੁੱਲ ਗਈ।
ਪਹਿਲੀ ਵਾਰ ਕਾਕੇ ਤੈਨੂੰ ਵਿਖਾਣੇ ਆ। ਇੱਥੇ ਲਵਾਰਸ ਖੜੀਆਂ ਕਰਕੇ ਭੱਜ ਜਾਂਦੇ ਆ ਜਿਹੜੇ ਵੇਚਣ ਵਾਲੇ।
ਹੋਏ ਕੱਪੜੇ ਪਏ ਆ, ਵੇਖ ਫੋਲਣ ਡੇ ਐਕਟਿਵਾ ਨੂੰ।
ਐਕਟਾਂ ਨੂੰ ਅਸੀਂ ਕਹਿਣ ਥੋੜੀ ਲਿਆ ਕੁਛ। ਅਸੀਂ ਐਕਟਾਂ ਨੂੰ ਕੁਛ ਕਹਿ ਥੋੜੀ ਅਸੀਂ ਖੋਲੀ ਨਹੀਂ।
ਐਕਟਿਵਾ ਦੇ ਵਿੱਚ ਕੱਪੜੇ ਪਏ, ਪਾਣੀ ਆਪੇ ਖੋਲ ਲਈ ਇਹਨਾਂ ਨੇ।
ਅਸੀਂ ਕਹਿੰਦੇ ਕੋਈ ਤੁਸੀਂ ਆਪਣੇ ਸੀਟ ਡਾਲ ਕੇ ਚੱਕੀ ਆ।
ਆਹੋ, ਆਪੇ ਖੋਲ ਲਈ ਇਹਨਾਂ ਨੇ, ਪਤਾ ਨਹੀਂ ਕਿਹੜੀ ਚਾਬੀ ਨਾਲ।
ਇਹਨੇ ਆਣ ਕੇ
ਮੈਂ ਚੱਕੀ ਆ? ਮੈਂ ਤੇ ਉਧਰੋਂ ਆਇਆ, ਕੈਮਰਾ ਉੱਥੇ ਲੱਗਾ ਗਲੀ 'ਚ, ਕੈਮਰਾ ਲੱਗਾ ਆ ਵੇ। ਉਹ ਕੱਪੜੇ ਪਏ ਆ, ਕੱਪੜੇ ਪਏ ਆ ਉਹਦੇ ਵਿੱਚ। ਆਪਾਂ ਹੀ ਬਣਾ ਲੈਨੇ ਆ, ਤੁਹਾਨੂੰ ਕਿਹੜਾ ਬਣਾਉਣੀਆਂ ਨਹੀਂ ਆਉਂਦੀਆਂ ਹੈਂ?
ਮਾਰੇ ਕੱਲ ਨੂੰ ਉੱਥੇ ਸਮਾਨ ਪਾ ਲੋਗੇ ਵਿੱਚ।
ਨਾ ਕੋਈ ਲੇਡੀਜ਼ ਲਿਆਂਦੀ ਤੇ ਉੱਥੇ ਤੇ ਕ- ਕਮਰੇ ਚਲ ਗਏ ਚੈੱਕ ਕਰਨ, ਨਾ ਕੋਈ ਲੇਡੀਜ਼ ਐ ਲੇਡੀਜ਼ ਲਿਆਂਦੀ ਤੁਸੀਂ ਪੁਲਿਸ ਵਾਲੇ ਨੇ?
ਆਹੋ, ਤੇ ਹੋਰ ਕਮਰੇ 'ਚ ਦੱਸ। ਆਹ
ਤੁਸੀਂ ਮੈਨੂੰ ਐਕਟਿਵਾ ਖੋਲਣ ਦਾ ਨਾ,
ਲੇਡੀਜ਼ ਲਿਆਂਦੀ ਏ?
ਆਹੋ,
ਮੈਨੂੰ ਉਹ ਵਿਖਾਓ। ਤੁਸੀਂ ਜਦੋਂ ਐਕਟਿਵਾ ਖੋਲੀ ਆ, ਤੁਸੀਂ ਐਕਟਿਵਾ ਖੋਲ ਕੇ ਵੇਖਿਆ ਵਾ?
ਉਹ ਘਰ ਤੁਸੀਂ ਚੈੱਕ ਕਰਨ ਚਲ ਗਏ ਬਿਨਾਂ ਲੇਡੀਜ਼ ਤੋਂ, ਘਰ ਚੈੱਕ ਕਰ ਨਿਕਲਿਆ ਕੁਛ ਘਰੋਂ?
ਐਕਟਿਵਾ ਖੋਲਦੇ ਨਹੀਂ, ਮੈਨੂੰ ਵੀਡੀਓ ਵਿਖਾਓ।
ਕੁਛ ਘਰੋਂ ਨਿਕਲਿਆ?
ਐਕਟਿਵਾ ਖੋਲ ਸਕਦੀ ਐਕਟਿਵਾ ਕੱਪੜੇ
ਤੁਸੀਂ ਚੈੱਕ ਕਰਨ ਚਲ ਗਏ।
ਓ ਯਾਰ, ਇੱਥੋਂ ਬੋਤਲਾਂ ਫੜੀਆਂ
ਵਿੱਚ, ਐਕਟਿਵਾ ਦੇ ਵਿੱਚ ਕੱਪੜੇ ਆ, ਕਹਿੰਦੇ ਸ਼ਰਾਬ ਨਿਕਲੀ ਆ।
ਉੱਥੋਂ ਨਿਕਲੀ ਆ, ਤੁਸੀਂ ਘਰ ਚੈੱਕ ਕਰਨ ਚਲ ਗਏ ਜਾਂ ਘਰੋਂ ਘਰ ਚੈੱਕ ਕਰਨ, ਘਰੋਂ ਕੁਛ ਨਿਕਲਿਆ?
ਐਕਟਿਵਾ ਦੇ ਵਿੱਚ ਕੱਪੜੇ ਆ, ਕਹਿੰਦੇ ਸ਼ਰਾਬ ਨਿਕਲੀ ਆ ਜੀ।
ਕੁਛ ਘਰੋਂ ਨਿਕਲਿਆ? ਕੁਛ ਘਰੋਂ ਨਿਕਲਿਆ ਕੁਛ?
ਤੂੰ ਯਾਰ ਇੰਸਪੈਕਟਰ
ਰੋਲਾ ਨਹੀਂ, ਲੇਡੀਜ਼ ਲੇਡੀਜ਼ ਹੈਗੀ ਆ, ਲੇਡੀਜ਼ ਕੋਈ ਵੀ ਕੱਪੜੇ ਕੱਪੜੇ ਪਾੜ ਕੇ ਉਹਨਾਂ ਨੇ ਕੋਈ ਕੋਈ ਵੀ ਕੋਈ ਵੀ ਅਫਸਰ ਆਹਦਾ।
ਲੇਡੀਜ਼ ਹੈਗੀ, ਘਰ ਚੈੱਕ ਕਰਨ ਦੇ ਆ, ਘਰ ਕੋਈ ਨਿਕਲਿਆ ਨਹੀਂ ਕੁਛ।
ਤੇ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮ ਅੰਮ੍ਰਿਤਸਰ ਦੇ ਰਾਮਬਾਗ ਇਲਾਕੇ 'ਚ ਨਜਾਇਜ਼ ਸ਼ਰਾਬ ਖਿਲਾਫ ਰੇਡ ਕਰਨ ਪਹੁੰਚੇ ਸੀ। ਮੁਲਾਜ਼ਮਾਂ ਦਾ ਇਲਜ਼ਾਮ ਹੈ ਕਿ ਇਲਾਕੇ ਵਿੱਚ ਧੜੱਲੇ ਨਾਲ ਨਜਾਇਜ਼ ਸ਼ਰਾਬ ਦੀ ਵਿਕਰੀ ਕੀਤੀ ਜਾਂਦੀ ਹੈ ਤੇ ਜਦੋਂ ਉਹ ਇਸ ਖਿਲਾਫ ਰੇਡ ਕਰਨ ਪਹੁੰਚੇ ਤਾਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਉਹਨਾਂ ਦੀਆਂ ਵਰਦੀਆਂ ਪਾੜ ਦਿੱਤੀਆਂ ਗਈਆਂ ਅਤੇ ਇੱਕ ਮੁਲਾਜ਼ਮ ਦੇ ਸਿਰ 'ਚ ਇੱਟ ਮਾਰੀ ਗਈ, ਜਿਸ ਤੋਂ ਬਾਅਦ ਉਸ ਨੂੰ ਗੰਭੀਰ ਹਾਲਤ 'ਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਕੀ ਨਾਮ ਤੁਹਾਡਾ ਤੇ ਕਿੱਥੇ ਲੱਗੇ ਜੀ?
ਮੇਰਾ ਰਣਜੀਤ ਸਿੰਘ ਨਾਂ ਜੀ, ਐਕਸਾਈਜ਼ 'ਚ ਲੱਗਿਆ ਜੀ, ਵਨ ਐਕਸਾਈਜ਼ ਵਨ 'ਚ।
ਕੀ ਗੱਲ ਹੋਈ ਜੀ?
ਕੋਈ ਜਨਾਬ ਕੋਈ ਨਹੀਂ, ਅਸੀਂ ਜਾ ਕੇ ਉੱਥੇ ਖਲੋਤੇ ਹਾਂ ਜੀ।
ਇਹ ਜਾ ਖਲੋਤੇ ਆ ਤੇ ਪਾਲ ਸਿੰਘ ਦੇ ਪੈ ਗਏ ਆ। ਇਹਨੂੰ ਦਸ ਪੰਦਰਾਂ ਜਣਿਆਂ ਨੇ ਥੱਲੇ ਥੱਲੇ ਦੱਬ ਲਿਆ ਡੰਡਿਆਂ ਨਾਲ, ਇੱਕ ਦੇ ਵੱਟਾ ਮਾਰਿਆ, ਕਿਸੇ ਡੰਡਿਆਂ ਨਾਲ ਦੇਹ ਤੇਰੀ ਕੁੱਟਣ ਲੱਗ ਪਿਆ। ਮੈਂ ਮਾੜਾ ਗਾਂਹ ਖਸਟਾਉਣ ਲੱਗਾ, ਮੈਨੂੰ ਇੱਥੋਂ ਗਲਮੀਆਂ ਫੜ ਕੇ ਨਾਲ ਦੇ ਮੇਰੇ ਬਟਨ ਦੋ ਤੋੜਦੇ ਆ ਤੇ ਮੈਨੂੰ ਫੜ ਕੇ ਉੱਥੇ ਘੜੀਸਿਆ। ਹੋਰ ਜਿੰਨੇ ਬੰਦੇ ਸੀ ਉੱਥੇ ਘੱਟੋ ਘੱਟ ਪੰਜਾਹ ਸੱਠ ਬੰਦੇ ਉਹਨਾਂ ਦੇ ਆ ਗਏ ਜੀ, ਪਤਾ ਨਹੀਂ ਕਿੱਥੋਂ ਆ ਗਏ ਟੁੱਟ ਕੇ ਇੰਨੇ ਬੰਦੇ। ਇਹਨੂੰ ਫੜ ਕੇ ਥੱਲੇ ਦੱਬ ਲਿਆ, ਇਹਦੇ ਮਹਾਂ ਨਿਕਲਿਆ, ਇਹਦੇ ਮਹਾਂ ਚੁੱਕ ਕੇ ਲਿਆਂਦਾ ਜੀ। ਤੇ ਮੈਂ ਉੱਥੋਂ ਆ ਇਹਨਾਂ ਫੜ ਕੇ ਗਲੇ ਮੈਂ ਤੋਂ ਜਿਉਂ ਘੜੀਸਣ ਲੱਗਿਆ ਜਿਉਂ ਕਿ ਮੈਂ ਮਹਾਂ ਅਜੇ ਤੱਕ ਮੈਨੂੰ ਸਾਹ ਨਹੀਂ ਆਉਂਦਾ ਜੀ।
ਕੀ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਰਾਮਬਾਗ ਥਾਣੇ?
ਹਾਂਜੀ ਹਾਂਜੀ, ਰਾਮਬਾਗ ਥਾਣੇ ਕੀਤੀ ਜੀ, ਉੱਥੋਂ ਦੋ ਬੰਦੇ ਉਹਨਾਂ ਦੇ ਆਏ ਜੀ।
ਕੀ ਕਹਿੰਦੇ ਹੁਣ?
ਹਾਂਜੀ, ਹੁਣ ਹੁਣ ਕੱਖ ਨਹੀਂ ਜੀ ਕਹਿਣਾ, ਕਹਿਣਾ ਕੀ ਨੇ ਜਨਾਬ।
ਕੀ ਕਹਿ ਰਹੇ ਹੁਣ? ਮੈਂ ਰਾਮਬਾਗ ਵਾਲੇ ਥਾਣੇ ਤੇ ਕਹਿ ਰਹੇ ਹੁਣ।
ਹੁਣ ਪਰਚੇ ਨੂੰ ਕਹਿੰਦੇ ਜੀ, ਪਰਚਾ ਕੋਈ ਨਹੀਂ ਤੇ ਕਰ ਦਿੰਦੇ, ਪਰਚਾ ਕਰ ਦਿੰਦੇ।
ਕੀ ਨਾਮ ਤੁਹਾਡਾ?
ਰਵਿੰਦਰ ਸਿੰਘ।
ਹਾਂਜੀ, ਕੀ ਗੱਲ ਹੋਈ ਹੈ?
ਅਸੀਂ ਉੱਥੇ ਰੇਡ 'ਤੇ ਗਏ ਸੀਗੇ ਅਤੇ ਅੱਗਿਓਂ ਉਹਨਾਂ ਨੇ ਹਮਲਾ ਕਰਤਾ ਜੀ, ਜਿਹਦੇ ਵਿੱਚ ਜਿਹਦੇ ਵਿੱਚ ਸਾਡਾ ਇੱਕ ਰੇਡ ਪਾਰਟੀ ਦੇ ਇੰਚਾਰਜ ਅਤੇ ਦੋ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ ਜੀ।
ਕੀ ਕੀ ਹੁਣ ਮੰਗ ਕਰਦੇ ਤੁਸੀਂ?
ਹੁਣ ਪਰਚਾ ਕਰਾਵਾਂਗੇ ਜੀ ਉਹਨਾਂ ਨੂੰ ਕਿ ਮ-
ਲੱਗਦਾ ਨਹੀਂ ਉੱਥੇ ਪਹਿਲੇ ਵੀ ਬੜੀ ਸ਼ਰਾਬ ਵਿਕਦੀ ਸੀ ਉੱਥੇ?
ਬਹੁਤ ਵਿਕਦੀ ਹੈਗੀ ਜੀ, ਕਈ ਰੇਡਾਂ ਕਰਦੇ ਆ ਆਪਾਂ, ਲੇਕਿਨ ਬੰਦੇ ਭੱਜ ਜਾਂਦੇ ਸੀ ਬਾਜ਼ਾਰ ਟਾਈਟ ਹੋਣ ਕਰਕੇ ਨਾ ਜੀ। ਅਤੇ
ਕੀ ਪੁਲਿਸ ਸੁੱਤੀ ਪਈ ਹੈ ਉੱਥੋਂ ਦੀ ਥਾਣੇ ਦੀ ਫਿਰ?
ਇਹ ਤਾਂ ਹੁਣ ਦੇਖੋ ਜੀ ਉਹਨਾਂ ਨੂੰ ਥਾਣਾ ਬਿਲਕੁਲ ਲਾਗੇ ਹੀ ਹੈਗਾ ਜੀ, ਪੰਜ ਸੌ ਮੇਰੇ ਖਿਆਲ ਪੰਜ ਸੌ ਕੁ ਮੀਟਰ ਹੀ ਹੋਣਾ ਮੇਰੇ ਖਿਆਲ 'ਚ।
ਥਾਣਾ ਕਿੰਨੀ ਕੁ ਦੂਰ ਹੈ ਉੱਥੋਂ ਦੀ? ਕਿੰਨੇ ਕਿੰਨੇ ਕਦਮ ਕਰਵਾਉਣਾ? ਕੀ ਪੁਲਿਸ ਉੱਥੇ ਪੈਸੇ ਲੈਂਦੀ ਫਿਰ ਮਹੀਨਾ ਲੈਂਦੀ ਉਹਨਾਂ ਕੋਲ?
ਇਹ ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਜੀ ਉਹਦੇ ਬਾਰੇ। ਸਾਡੇ ਵੱਲੋਂ ਤਾਂ ਆਪਾਂ ਦੂਜੇ ਤੀਜੇ ਦਿਨ ਰੇਡ ਕਰੀ ਦੀ ਕਰੀ ਦੀ ਹੈ ਜੀ ਉੱਥੇ।
ਦੂਜੇ ਪਾਸੇ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਥਾਣਾ ਰਾਮਬਾਗ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਕਿ ਇਲਾਕੇ 'ਚ ਹੁਣ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਮੁਤਾਬਕ ਉਹਨਾਂ ਨੂੰ ਜਿਹੋ ਜਿਹੇ ਵੀ ਬਿਆਨ ਪੁਲਿਸ ਮੁਲਾਜ਼ਮਾਂ ਅਤੇ ਐਕਸਾਈਜ਼ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਦਿੱਤੇ ਜਾਣਗੇ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਰਾਮਬਾਗ।
ਆ ਮੈਨੂੰ ਫੋਨ ਆਇਆ ਸੀਗਾ ਜੀ, ਇਹ ਵੀ ਉਹ ਉੱਥੇ ਬੰਦੇ ਜਿਹੜੇ ਹੈਗੇ ਆ ਇੱਟਾਂ ਰੋੜੇ ਮਾਰਨ ਲੱਗ ਪਏ ਆ, ਤੇ ਉੱਥੇ ਮੈਂ ਮੌਕੇ 'ਤੇ ਪਹੁੰਚ ਗਿਆ। ਜਦੋਂ ਮੈਂ ਮੌਕੇ 'ਤੇ ਗਿਆ ਉਦੋਂ ਕੋਈ ਵੀ ਹੈ ਨਹੀਂ ਸੀਗਾ, ਨਾ ਹੀ ਐਕਸਾਈਜ਼ ਮੁਲਾਜ਼ਮ ਸੀਗੇ, ਨਾ ਹੀ ਕੋਈ ਪਬਲਿਕ ਦਾ ਮੁਲਾਜ਼ਮ ਸੀਗਾ। ਇਹਨਾਂ ਦੇ ਬਾਅਦ 'ਚ ਮੈਨੂੰ ਦੱਸਿਆ ਵੀ ਉਹਨਾਂ ਨੇ ਇੱਟਾਂ ਰੋੜੇ ਮਾਰੇ ਆ, ਵੀ ਜਿਹਦੇ ਨਾਲ ਸਾਡੇ ਇੱਕ ਬੰਦੇ ਦੇ ਜਿਹੜੇ ਸਿਰ ਦੇ ਵਿੱਚ ਰੋੜਾ ਲੱਗਿਆ। ਉਹ ਉਹ ਸਾਰਾ ਕੁਛ ਹੁਣ ਦੇਖ ਚਾਖ ਕੇ ਸਾਰੀ ਜੋ ਕਾਰਵਾਈ ਬਣਦੀ ਉਹ ਕਰ ਦਿੰਦੇ ਆ ਜੀ।
ਕਹਿੰਦੇ ਕਿ ਨਾ ਵਰਦੀ ਵੀ ਪਾੜੀ ਗਈ ਪੁਲਿਸ ਦੀ।
ਆ ਮੈਨੂੰ ਹੁਣ ਪੁਲਿਸ ਮੁਲਾਜ਼ਮ ਹੈੱਡ ਕਨਸਟੇਬਲ ਹੈ ਜੀ, ਉਹਨਾਂ ਨੇ ਦੱਸਿਆ ਵੀ ਮੇਰੀ ਵਰਦੀ ਦਾ ਇੱਕ ਬਟਨ ਵੀ ਟੁੱਟਿਆ, ਤੇ ਉਹਦੇ ਮੁਤਾਬਕ ਜੋ ਕਾਰਵਾਈ ਬਣਦੀ ਕਰ ਰਹੇ ਆ।
ਤਾਂ ਲੱਗਦਾ ਨਹੀਂ ਥਾਣਾ ਬਿਲਕੁਲ ਲਾਗੇ ਹੋਵੇ, ਸ਼ਰਾਬ ਵਿਕਦੀ ਹੋਵੇ ਤੇ ਪੁਲਿਸ ਉੱਥੇ ਕੀ ਕੀ ਕਰਦੀ ਹੈ ਉੱਥੇ ਰਾਮਬਾਗ ਦੀ?
ਪੁਲਿਸ ਤਾਂ ਅਸੀਂ ਤਾਂ ਪਰਚੇ ਦਿੱਤੇ ਆ ਜੀ, ਪਰਚੇ ਦਿੱਤੇ, ਬਹੁਤ ਪਰਚੇ ਦਿੱਤੇ ਆ।
ਸਰ, ਉੱਥੇ ਤਾਂ ਨਜਾਇਜ਼ ਸ਼ਰਾਬ ਚੱਲਦੀ ਹੈ, ਬਾਰਾਂ ਮਹੀਨੇ ਤੀਹ ਦਿਨ ਚੱਲਦੀ ਹੈ। ਕੀ ਥਾਣਿਆਂ ਦੀ ਸੈਟਿੰਗ ਹੈ ਉੱਥੇ?
ਨਹੀਂ, ਅਸੀਂ ਤਾਂ ਗੇੜਾ ਉੱਥੇ ਰੱਖੀਦਾ ਜੀ, ਸਾਡਾ ਪੀ ਸੀ ਆਰ ਉੱਥੇ ਘੁੰਮਦਾ ਆ, ਗਸ਼ਤ ਪਾਰਟੀ ਉੱਥੇ ਘੁੰਮਦੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਤਾਂ ਦੱਸਿਆ ਜਾਂਦਾ ਹੈ ਕਿ ਰਾਮਬਾਗ ਇਲਾਕੇ ਵਿੱਚ ਧੜੱਲੇ ਨਾਲ ਨਜਾਇਜ਼ ਸ਼ਰਾਬ ਵਿਕਦੀ ਏ। ਹਾਲਾਂਕਿ ਇਲਾਕਾ ਤੰਗ ਹੋਣ ਕਾਰਨ ਜਦੋਂ ਵੀ ਪੁਲਿਸ ਇਸ ਸਥਾਨ ਤੇ ਰੇਡ ਕਰਨ ਪਹੁੰਚਦੀ ਏ ਤਾਂ ਨਸ਼ਾ ਤਸਕਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਪਰ ਇਸ ਵਾਰ ਜਦੋਂ ਪੁਲਿਸ ਰੇਡ ਕਰਨ ਪਹੁੰਚੀ ਤਾਂ ਪਹਿਲਾਂ ਨਸ਼ਾ ਤਸਕਰਾਂ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਅਤੇ ਬਾਅਦ ਵਿੱਚ ਉਹਨਾਂ ਦੀ ਕੁੱਟਮਾਰ ਕੀਤੀ ਗਈ। ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਕਿਹੋ ਜਿਹੀ ਕਾਰਵਾਈ ਕਰਦੀ ਏ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.